ਦੋਸਤੋ, ਪੰਜਾਬੀ ਗੱਲਬਾਤ ਚੈਨਲ ਤੋਂ ਅਸੀਂ ਇਸ ਟਾਈਮ ਸਟੇਜ ਤੇ ਖਨੌਰੀ ਬਾਰਡਰ ਤੇ ਹਾਂ, ਜਿਹੜੇ 26 ਨਵੰਬਰ ਤੋਂ ਲਗਾਤਾਰ ਹੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਭੁੱਖ ਹੜਤਾਲ ਤੇ ਬੈਠੇ ਹੋਏ ਨੇ ਤੇ ਡਾਕਟਰ ਸਾਹਿਬ ਆਏ ਨੇ। ਡਾਕਟਰ ਸਵਾਈ ਮਾਨ ਸਿੰਘ ਦੀ ਟੀਮ ਜਿਹੜੀ ਆ ਉਹ ਆਈ ਆ, ਉਹ ਤੁਹਾਨੂੰ ਹੁਣ ਦੱਸਣਗੇ ਵੀ ਕਿਸ ਤਰ੍ਹਾਂ ਇਹਨਾਂ ਦਾ ਚੈੱਕਅਪ ਕੀਤਾ। ਹਾਂਜੀ ਡਾਕਟਰ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, doctor Swaiman, Five Rivers Heart Association ਦੀ ਟੀਮ ਵੱਲੋਂ ਜਿਵੇਂ ਕਿ 26 ਤਰੀਕ ਤੋਂ ਹੀ ਪ੍ਰਧਾਨ ਜੀ ਉਹਨਾਂ ਦੇ ਮਰਨ ਵਰਤ ਤੇ ਆਪਾਂ ਸਾਰੀ ਅਪਡੇਟ ਦੇ ਰਹੇ ਹਾਂ, ਉਹਨਾਂ ਦੇ ਟੈਸਟ ਵਗੈਰਾ ਕਰ ਰਹੇ ਹਾਂ। ਉਦਣ ਦੀਆਂ ਹੀ ਰਿਪੋਰਟਾਂ ਚੱਲ ਰਹੀਆਂ। ਜਿਵੇਂ ਹੁਣ ਮੰਨ ਲਓ ਅੱਜ ਜਿਵੇਂ BP ਇਹਨਾਂ ਦਾ 124.87 ਆ ਤੇ ਪਲਸ ਰੇਟ ਜਿਵੇਂ 94 ਆ। ਵੇਟ ਇਹਨਾਂ ਦਾ ਕਾਫੀ 9 ਕਿਲੋ ਦੇ ਕਰੀਬ ਅੱਜ ਤੱਕ ਟੁੱਟ ਚੁੱਕਾ ਵਾ।
ਠੀਕ ਹੈ ਜੀ।
ਤੇ ਬਾਕੀ ਜਿਵੇਂ ਟੈਂਪਰੇਚਰ, ਉਹ ਵੀ ਮਤਲਬ ਜਿਹੜੀ ਵੀ ਗਤੀਵਿਧੀਆਂ ਅਪ ਡਾਊਨ ਹੁੰਦੀ ਰਹਿੰਦੀ ਹੈ ਜਿਵੇਂ, ਹਨਾ।
ਓਕੇ।
ਜਿਵੇਂ ਆਪਾਂ ਗੱਲ ਕਰੀਏ ਵੀ ਕਿਡਨੀ ਦਾ ਕਾਫੀ ਇਫੈਕਟ ਚੱਲ ਰਿਹਾ ਕਿ ਕਿਡਨੀ ਦਾ ਮਤਲਬ ਜਿਵੇਂ ਕਹਿ ਦਈਏ ਵੀ ਜਿਵੇਂ ਹੁਣ ਮੰਨ ਲਓ ਨਹੀਂ ਆਪਾਂ ਅੱਜ ਜਿਵੇਂ ਅੱਜ ਤੱਕ ਜਿਵੇਂ ਹੋ ਗਿਆ ਵਾ, ਕਿਡਨੀ ਦਾ ਇਹੋ ਜਿਹਾ ਫਾਲਟ ਪੈ ਰਿਹਾ ਵਾ ਵੀ ਜਿਵੇਂ ਮਤਲਬ ਕਦੀ ਵੀ ਅਪ ਨਹੀਂ ਹੋ ਸਕਦਾ, ਵੀ ਠੀਕ ਨਹੀਂ ਹੋ ਸਕਦਾ, ਜਿੱਦਾਂ ਕਹਿ ਦਈਏ, ਹਨਾ।
ਹਾਂਜੀ। ਠੀਕ ਹੈ ਜੀ।
ਵੀ ਮਤਲਬ ਇਹੋ ਜਿਹੀਆਂ ਮਤਲਬ ਕਮਜ਼ੋਰੀਆਂ ਆ ਰਹੀਆਂ ਵਾ। ਬਾਕੀ ਜੇ ਪ੍ਰਧਾਨ ਜੀ ਹੁਣਾਂ ਨਾਲ ਗੱਲ ਕਰੀਏ, ਉਹਨਾਂ ਦੇ ਚੜ੍ਹਦੀ ਕਲਾ 'ਚ ਆ। ਜੇ ਡਾਕਟਰੀ ਲਾਈਨ ਦੇ ਵਿੱਚ ਵੇਖੀਏ, ਜਿਵੇਂ ਮੰਨ ਲਓ ਡਾਕਟਰੀ ਸਾਇੰਸ ਦੇ ਵਿੱਚ ਗੱਲ ਕਰੀਏ ਵੀ ਕੋਈ ਵੀ ਬੰਦਾ ਵਾ, 7, 8, 10 ਦਿਨ ਤੱਕ ਬੰਦਾ ਮਤਲਬ ਵੀ ਠੀਕ ਰਹਿ ਸਕਦਾ, ਉਸ ਤੋਂ ਬਾਅਦ ਕੁਛ ਵੀ ਹੋ ਸਕਦਾ, ਮਤਲਬ ਜੋ ਇਹ ਆਪਣੀ ਡਾਕਟਰੀ ਸਿਸਟਮ ਦੇ ਹਿਸਾਬ ਨਾਲ, ਹਨਾ।
ਹਾਂਜੀ।
ਤੇ ਬਾਕੀ ਜਿਵੇਂ ਪਰਮਾਤਮਾ ਦੀ ਗੱਲ ਲਈਏ, ਜਿਵੇਂ ਪ੍ਰਧਾਨ ਜੀ ਹੁਣੀ ਵੀ ਆਂਹਦੇ ਵੀ ਜਦੋਂ ਕੋਈ ਪੁੱਛਦਾ, ਕੋਈ ਵੀ ਆਣ ਕੇ ਪੁੱਛਦਾ ਤੇ ਐਂ ਖਿੜੇ ਮੱਥੇ ਕਹਿੰਦੇ ਵੀ ਚੜ੍ਹਦੀ ਕਲਾ, ਹਨਾ। ਬਾਕੀ ਮੇਰੀ ਸਾਰੇ ਹੀ ਆਪਣੇ ਕਿਸਾਨਾਂ ਨੂੰ ਅਪੀਲ ਆ ਵੀ ਆਪਾਂ ਕਿਸੇ ਨੂੰ ਨਾ ਉਡੀਕੀਏ, ਜਿਵੇਂ ਕੋਈ ਆਂਹਦਾ ਉਹ ਜਥੇਬੰਦੀ ਨਹੀਂ ਆਈ, ਆਹ ਜਥੇਬੰਦੀ ਨਹੀਂ ਆਈ। ਆਪਣਾ ਫਰਜ਼ ਆ ਸਾਰੇ ਕਿਸਾਨਾਂ ਦਾ, ਕਿਉਂਕਿ ਪ੍ਰਧਾਨ ਜੀ ਹੁਣਾਂ ਦਾ ਕੋਈ ਨਿੱਜੀ ਤੇ ਕੰਮ ਹੈ ਨਹੀਂਗਾ, ਆਪਣੇ ਨਿੱਜੀ ਕੰਮ ਲਈ ਤੇ ਬੈਠੇ ਨਹੀਂ ਹੈ ਨਾ ਇਹ, ਇਹ ਸਭ ਲਈ ਬੈਠੇ ਆ। ਲੋਕ ਕਹਿ ਜਾਂਦੇ, ਕਹਿੰਦੇ ਆ ਕਿਸਾਨੀ ਅੰਦੋਲਨ ਆ, ਕਿਸਾਨੀ ਅੰਦੋਲਨ ਵਾਸਤੇ ਨਹੀਂਗਾ ਇਹ ਕੰਮ ਬਣਿਆ, ਇਹ ਤੇ ਕੰਮ ਸਭ ਦੇ ਵਾਸਤੇ ਹੀ ਆ ਨਾ, ਕਿਉਂਕਿ ਹਰ ਇੱਕ ਕੋਈ ਮਜ਼ਦੂਰ ਆ, ਕੋਈ ਦੁਕਾਨਦਾਰ ਆ, ਸਭ ਵਾਸਤੇ ਹੀ ਆ। ਤੇ ਮੇਰੀ ਇਹ ਅਪੀਲ ਆ ਵੀ ਸਭ ਨੂੰ ਇਹ ਆਣ ਕੇ, ਸਭ ਆਣ ਕੇ ਇਸ ਮੋਰਚੇ ਦੇ ਵਿੱਚ ਪ੍ਰਧਾਨ ਜੀ ਹੁਣਾਂ ਦਾ ਸਾਥ ਦੇਣ, ਜਥੇਬੰਦੀਆਂ ਨੂੰ ਨਾ ਉਡੀਕਣ, ਕਿਸੇ ਨੂੰ ਉਡੀਕਣ, ਕਿਉਂਕਿ ਜੇ ਅਸੀਂ ਇਕੱਠੇ ਹੋ ਗਏ ਤੇ ਫਿਰ ਸਾਰੇ ਇਕੱਠੇ ਹੋ ਜਾਣਗੇ। ਕਿਉਂਕਿ ਮੈਂ ਇਹ ਬੇਨਤੀ ਕਰਦਾ ਵਾਂ ਵੀ ਜਿਹੜੇ ਪ੍ਰਧਾਨ ਜੀ ਇਹ ਕਿਸੇ ਵਾਸਤੇ ਨਹੀਂ ਆ, ਮਤਲਬ ਆਪਣੇ ਵਾਸਤੇ ਨਹੀਂ, ਇਹ ਲੋਕਾਂ ਵਾਸਤੇ ਹੀ ਇਹ ਇੱਥੇ ਬੈਠੇ ਆ। ਸੋ ਇਹਨਾਂ ਦਾ ਆਣ ਕੇ ਵੱਧ ਤੋਂ ਆਣ ਸਾਥ ਦੇਣਾ ਚਾਹੀਦਾ ਵਾ। ਹਾਂਜੀ।
ਧੰਨਵਾਦ ਜੀ, ਡਾਕਟਰ ਸਾਹਿਬ ਨੇ ਸਾਰੀ ਮੈਡੀਕਲ ਬੁਲੇਟਿਨ ਦੱਸਿਆ ਸਾਰਾ ਪ੍ਰਧਾਨ ਜੀ ਦੀ ਸਿਹਤ ਬਾਰੇ ਕੀ ਹਾਲਾਤ ਨੇ। ਪ੍ਰਧਾਨ ਜੀ ਇਸ ਟਾਈਮ ਚੜ੍ਹਦੀ ਕਲਾ 'ਚ ਨੇ, ਗੁਰੂ ਸਾਹਿਬ ਦੀ ਬੜੀ ਕਿਰਪਾ ਵਾ। ਅਸੀਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਵੀ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ, ਕਿਉਂਕਿ ਆਗੂ ਬਹੁਤ ਜ਼ਰੂਰੀ ਆ। ਆਗੂ ਕਿਤੇ ਰੋਜ਼-ਰੋਜ਼ ਇਹੋ ਜਿਹੇ ਇਮਾਨਦਾਰ ਆਗੂ ਨਹੀਂ ਪੈਦਾ ਹੁੰਦੇ। 40-50 ਸਾਲਾਂ ਬਾਅਦ ਕਿਤੇ ਆਗੂ ਇੱਕ ਕੌਮ ਨੂੰ ਮਿਲਦਾ ਵਾ, ਕਿਸਾਨਾਂ ਨੂੰ ਮਿਲਦਾ। ਅਸੀਂ ਅਰਦਾਸ ਕਰਦੇ ਹਾਂ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਚੜ੍ਹਦੀ ਕਲਾ 'ਚ ਰਹਿਣ। ਧੰਨਵਾਦ ਜੀ।